ਮਾ ਜਿੱਥੇ ਪਹੁੰਚੇ ਹੋ ਹਰੀ ਚੰਡੀ ਦੇ ਲਈ ਫਾਈਵ ਬ੍ਰਿਗੇਡਸ ਨੂੰ ਕਿਦਾਂ ਦਾ ਲੱਗਿਆ ਅ ਦੇਖੋ ਹਮੇਸ਼ਾ ਹੀ ਲੁਧਿਆਣਾ ਵਾਸੀਆ ਦੇ ਸੁੱਖ ਸੁਵਿਧਾ ਵਾਸਤੇ ਉਹਨਾਂ ਦੇ ਚੰਗੇ ਵਾਸਤੇ ਫਾਇਦੇ ਵਾਸਤੇ ਅਸੀਂ ਕੰਮ ਕਰਦੇ ਆਏ ਹਾਂ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਵਚਨ ਬਾਦ ਹੈ ਉਹਨਾਂ ਦੇ ਲਈ ਚੰਗਾ ਕਾਰਜ ਕਰਨ ਲਈ ਸੋ ਜਿਵੇਂ ਕਿ ਸਾਨੂੰ ਪਤਾ ਵੀ ਦੀਵਾਲੀ ਦਾ ਤਿਉਹਾਰ ਆਉਣ ਵਾਲਾ ਹੈ ਔਰ ਅਕਸਰ ਅਸੀਂ ਦੇਖਦੇ ਆ ਵੀ ਕਿਤੇ ਨਾ ਕਿਤੇ ਕੋਈ ਹਾਦਸੇ ਹੋ ਜਾਂਦੇ ਨੇ ਸੋ ਬੜਾ ਚੰਗਾ ਲੱਗ ਰਿਹਾ ਇਹ ਦੱਸਦੇ ਹੋਏ कि ਅੱਜ ਤਿੰਨ ਨਵੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੇ ਗੱਡੀਆਂ ਨੇ ਦੋ ਵੱਡੀਆਂ ਇੱਕ ਛੋਟੀ ਜਿਵੇਂ ਜਿਵੇਂ ਪੀੜੀਆਂ ਗਲੀਆਂ ਦੇ ਵਿੱਚ ਫਾਇਰੋਗੇਟ ਵੱਡੀ ਨਹੀਂ ਜਾਂਦੀ ਉਹ ਅੱਜ ਇਥੋਂ ਹਰੀ ਚੰਡੀ ਦੇ ਕੇ ਰਵਾਨਾ ਕੀਤੀ ਗਈਆਂ ਹੋਏ ਔਰ ਇਸ ਤੋਂ ਇਲਾਵਾ ਰਾਹੋਂ ਰੋਡ ਦੇ ਉੱਪਰ ਇੱਕ ਸਬਸਟੇਸ਼ਨ ਬਣਿਆ ਔਰ ਤਾਜਪੁਰ ਰੋਡ ਦੇ ਉੱਪਰ ਲਾਸਟ ইয়ার ਇੱਕ ਸਬਸਟੇਸ਼ਨ ਬਣਿਆ ਸੀਗਾ ਸੋ ਆਸ ਕਰਦੇ ਹਾਂ ਵੀ ਤਕਰੀਬਨ ਲੁਧਿਆਣਾ ਸ਼ਹਿਰ ਪੂਰਾ ਕਵਰ ਅਪ ਕਰਾਂਗੇ ਔਰ ਅਗਰ ਕਿਤੇ ਵੀ ਕੋਈ ਦਿੱਕਤ ਹੁੰਦੀ ਹੈ ਤਾਂ ਉੱਥੇ ਜਿੰਨਾ ਬੈਸਟ ਹੋ ਸਕਦਾ ਔਰ ਜਿੰਨਾ ਜਲਦੀ ਹੋ ਸਕਦਾ ਉਨੀ ਜਿਆਦਾ ਜਲਦੀ ਸਰਵਿਸ ਦੇ ਕੇ ਲੁਧਿਆਣਾ ਵਾਸੀਆਂ ਦੀ ਖੇਦਮਤ ਦੇ ਵਿੱਚ ਹਾਜ਼ਰ ਆ। ਜੀ ਹਮੇਸ਼ਾ ਇੱਕ ਕੋਸ਼ਿਸ਼ 'ਚ ਲੱਗੇ ਹੋਏ ਆ ਵੀ ਕਿਤੇ ਵੀ ਲੁਧਿਆਣਾ ਵਾਸੀਆਂ ਦਾ ਕੋਈ ਨੁਕਸਾਨ ਨਾ ਹੋਵੇ ਔਰ ਉੱਥੇ ਉਹਨਾਂ ਨੂੰ ਜਿੱਥੇ ਵੀ ਜ਼ਰੂਰਤ ਪਵੇ ਅਸੀਂ ਜਲਦ ਤੋਂ ਜਲ ਪਹੁੰਚ ਕੇ ਉਥੇ ਮਹੱਈਆ ਕਰਾ ਸਕੇ। ਬਾਕੀ ਲੁਧਿਆਣਾ ਵਾਸੀ ਹਮੇਸ਼ਾ ਸਾਥ ਦਿੰਦੇ ਰਹੇ ਨੇ ਔਰ ਮੈਂ ਅੱਜ ਕਰਦੀ ਆ ਕੋ ਵੀ ਦਿੰਦੇ ਰਹਿਣਗੇ। ਤੇ ਨਾਲ ਲਾਈਟ ਦਾ ਇੰਤਜ਼ਾਮ ਕੀਤਾ ਗਿਆ ਕਿਉਂਕਿ ਰਾਤ ਨੂੰ ਜਿਆਦਾ ਅੱਖ ਲੱਗਦੀ ਆ ਤੇ ਹਨੇਰਾ ਹੋ ਜਾਂਦਾ ਲਾਈਟ ਬੰਦ ਹੋ ਜਾਂਦੀ ਆ। ਤੇ ਨਾਲ ਕਟਰ ਤੇ ਨਾਲ ਸੇਫਟੀ ਕਟਾ ਸਾਰਾ ਸਮਾਨ ਅੱਜ ਮਾਈਆ ਕਰਾਇਆ ਵਾ ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਇਹੀ ਕਰਦਾ ਵੀ ਕੋਈ ਘਟਨਾ ਨਾ ਵਾਪਰੇ ਤੁਸੀਂ ਦੇਖ ਰਹੇ ਹੋ ਦਾ ਸਿਟੀ ਹੈਡ ਲਾਈਨਸ ਤੇ ਮੈਂ ਅਲੀ ਸ਼ਾਇਸ ਵੇਲੇ ਖੜਿਆ ਸੈਂਟਰਲ ਫਾਇਰ ਸਟੇਸ਼ਨ ਦੇ ਅੰਦਰ ਜਿੱਥੇ ਕਿ ਅੱਜ ਤਿੰਨ ਨਵੀਆਂ ਗੱਡੀਆਂ ਨੂੰ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਜੋ ਹੈ ਹਰੀ ਛੰਡੀ ਦਿਖਾਈ ਜਾਵੇਗੀ ਖੁਦ ਜੋ ਹੈ ਪ੍ਰਿੰਸੀਪਲ ਇੰਦਰਜੀਤ ਕੌਰ ਜੋ ਕਿ ਮੇਅਰ ਹੈ ਉਹ ਜੋ ਹੈ ਹਰੀ ਚੰਡੀ ਦਿਖਾਣਗੇ ਇਹਨਾਂ ਤਿੰਨ ਫਾਇਰ ਬ੍ਰਿਕਡਾ ਨੂੰ ਕਿਉਂਕਿ ਆਮ ਤੌਰ ਤੇ ਵੇਖਿਆ ਜਾਂਦਾ ਹੈ ਕਿ ਜਦ ਭਿਆਨਕ ਅੱਗ ਲੱਗਦੀ ਹੈ ਕਈ ਵਾਰ ਜੋ ਹੈ ਇਹਨਾਂ ਦੀ ਗੱਡੀਆਂ ਦੀ ਕਮੀ ਵੇਖਣ ਨੂੰ ਮਿਲਦੀ ਹੈ ਪਰ ਹੁਣ ਜੋ ਹੈ ਤਿੰਨ ਗੱਡੀਆਂ ਹੋਰ ਐਡ ਔਨ ਕਰ ਦਿੱਤੀਆਂ ਗਈਆਂ ਨੇ ਤੇ ਜੋ ਰੱਬ ਨਾ ਕਰੇ ਕੱਲ ਨੂੰ ਕੋਈ ਅਨਹੋਣੀ ਵਾਪਰਦੀ ਹੈ ਕੋਈ ਪਾਣਾ ਵਾਪਰਦਾ ਹੈ ਤੇ ਜੋ ਹੈ ਉਹਨੂੰ ਮੌਕੇ ਤੇ ਸੰਭਾਲਿਆ ਜਾਵੇਗਾ ਬਿਨਾਂ ਕਿਸੇ ਜੋ ਹੈ ਸ਼ਾਰਟੇਜ ਇਹ ਸਾਰਾ ਕੁਝ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕੈਸੇ ਤਰੀਕੇ ਨਾਲ ਜੋ ਹੈ ਤਿੰਨ ਗੱਡੀਆਂ ਦਾ ਜੋ ਅੱਜ ਇਹਨਾਂ ਨੂੰ ਹਰੀ ਚੰਡੀ ਦਿਖਾਈ ਜਾਵੇਗੀ ਇਹਨਾਂ ਦੇ ਉੱਤੇ ਜੋ ਹੈ ਅੱਜ ਜੋ ਡੈਕੋਰੇਸ਼ਨ ਜੋ ਹੈ ਕੀਤੀ ਹੋਈ ਹੈ ਕਿਉਂਕਿ ਅੱਜ ਇਹਨਾਂ ਨੂੰ ਹਰੀ ਚੰਡੀ ਪ੍ਰਿੰਸੀਪਲ ਮੇਅਰ ਜੋ ਹੈ ਇੰਦਰਜੀਤ ਕੌਰ ਜੀ ਵੱਲੋਂ ਦਿਖਾਈ ਜਾ ਰਹੀ ਹੈ ਮੈਂ ਮਾਜੇ ਇੱਥੇ ਪਹੁੰਚੀ ਹਾਂ ਹਰੀ ਚੰਡੀ ਦੇਣ ਲਈ ਫਾਇਰ ਬ੍ਰਿਕਟਸ ਨੂੰ ਕਿੱਦਾਂ ਦਾ ਦੇਖੋ ਹਮੇਸ਼ਾ ਹੀ ਲੁਧਿਆਣਾ ਵਾਸੀਆ ਦੇ ਸੂਖ ਸੁਵਿਧਾ ਵਾਸਤੇ ਉਹਨਾਂ ਦੇ ਚੰਗੇ ਵਾਸਤੇ ਫਾਇਦੇ ਵਾਸਤੇ ਅਸੀਂ ਕੰਮ ਕਰਦੇ ਆਏ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਵਚਨਬੱਧ ਹੈ ਉਹਨਾਂ ਦੇ ਲਈ ਚੰਗਾ ਕਾਰਜ ਕਰਨ ਲਈ ਸੋ ਜਿਵੇਂ ਕਿ ਸਾਨੂੰ ਪਤਾ ਵੀ ਦੀਵਾਲੀ ਦਾ ਤਿਉਹਾਰ ਆਉਣ ਵਾਲਾ ਹੈ ਪਰ ਅਕਸਰ ਅਸੀਂ ਦੇਖਦੇ ਆ ਵੀ ਕਿਤੇ ਨਾ ਕਿਤੇ ਕੋਈ ਹਾਦਸੇ ਹੋ ਜਾਂਦੇ ਨੇ ਸੋ ਬੜਾ ਚੰਗਾ ਲੱਗ ਰਿਹਾ ਇਹ ਦੱਸਦੇ ਹੋਏ ਕਿ ਅੱਜ ਤਿੰਨ ਨਵੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਦੋ ਵੱਡੀਆਂ ਇੱਕ ਛੋਟੀ ਜਿਵੇਂ ਜਿਵੇਂ ਪੀੜੀਆਂ ਗਲੀਆਂ ਦੇ ਵਿੱਚ ਫਾਇਰੋਗੇਟ ਵੱਡੀ ਨਹੀਂ ਜਾਂਦੀ ਔਰ ਅੱਜ ਇਥੋਂ ਹਰੀ ਛੰਡੀ ਦੇ ਕੇ ਰਵਾਨਾ ਕੀਤੀ ਗਈਆਂ ਉਸ ਦੇ ਨਾਲ ਹਾਈਡਰੌਲਿਕ ਲਾਈਟ ਸਿਸਟਮ ਵੀ ਹੈਗਾ ਆ ਔਰ ਨਾਲ ਪੰਜ ਕਟਰ ਨੇ ਔਰ ਪਲੱਸ ਜਿਹੜੇ ਵੀ ਜਿਹੜੇ ਸਾਡੇ ਫਾਇਰਮੈਨ ਨੇ ਉਹਨਾਂ ਵਾਸਤੇ ਸੇਫਟੀ ਕਿਟਸ ਨੇ ਸੋ ਇਹ ਸਾਰਾ ਕੁਝ ਅਜ ਮਹਈਆ ਕਰਾਇਆ ਜਾ ਰਿਹਾ ਹੈ ਆਨ ਬਲੇ ਦੀਵਾਲੀ ਦੇ ਸੀਜ਼ਨ ਨੂੰ ਦੇਖਦੇ ਹੋਏ ਔਰ ਇਸ ਤੋਂ ਇਲਾਵਾ ਰਾਹੋਂ ਰੋਡ ਦੇ ਉੱਪਰ ਇੱਕ ਸਬਸਟੇਸ਼ਨ ਬਣਿਆ ਹੈ ਅਤੇ ਤਾਜਪੁਰ ਰੋਡ ਦੇ ਉੱਪਰ ਲਾਸਟ ਇਅਰ ਇੱਕ ਸਬਸਟੀਟਿਊਸ਼ਨ ਬਣਿਆ ਸੀਗਾ ਸੋ ਆਸ ਕਰਦੇ ਹਾਂ ਵੀ ਤਕਰੀਬਨ ਲੁਧਿਆਣਾ ਸ਼ਹਿਰ ਪੂਰਾ ਕਵਰ ਅਪ ਕਰਾਂਗੇ ਔਰ ਅਗਰ ਕਿਤੇ ਵੀ ਕੋਈ ਦਿੱਕਤ ਹੁੰਦੀ ਹੈ ਤਾਂ ਉੱਥੇ ਜਿੰਨਾ ਬੈਸਟ ਹੋ ਸਕਦਾ ਔਰ ਜਿੰਨਾ ਜਲਦੀ ਹੋ ਸਕਦਾ ਉੰਨੀ ਜ਼ਿਆਦਾ ਜਲਦੀ ਸਰਵਿਸ ਦੇ ਕੇ ਲੁਧਿਆਣਾ ਵਾਸੀਆਂ ਦੀ ਖੇਦਮਤ ਦੇ ਵਿੱਚ ਹਾਜ਼ਰ ਹਾਂ ਔਰ ਮੈਂ ਸਾਰੇ ਹੀ ਜਿੰਨੇ ਵੀ ਸਾਡੇ ਜਸਵਿੰਦਰ ਸਿੰਘ ਪੰਗੂ ਜੀ ਨੇ ਫਾਇਰ ਬਿਗੇਟ ਦੇ ਜਿੰਨੇ ਵੀ ਕਲੀਗਸ ਨੇ ਮੇਰੇ ਨਾਲ ਸੀਨੀਅਰ ਡਿਪਟੀ ਮੇਅ ਰਕੇਸ਼ ਪ੍ਰਾਸ਼ਰ ਜੀ ਵੀ ਨੇ ਅਸੀਂ ਹਮੇਸ਼ਾ ਇੱਕ ਕੋਸ਼ਿਸ਼ 'ਚ ਲੱਗੇ ਹੋਏ ਹਾਂ ਵੀ ਕਿਤੇ ਵੀ ਲੁਧਿਆਣਾ ਵਾਸੀਆਂ ਦਾ ਕੋਈ ਨੁਕਸਾਨ ਨਾ ਹੋਵੇ ਔਰ ਉੱਥੇ ਉਹਨਾਂ ਨੂੰ ਜਿੱਥੇ ਵੀ ਜ਼ਰੂਰਤ ਪਵੇ ਅਸੀਂ ਜਲਦ ਤੋਂ ਜਲ ਪਹੁੰਚ ਕੇ ਉਥੇ ਮਦਦ ਕਰਾ ਸਕੇ ਬਾਕੀ ਲੁਧਿਆਣਾ ਵਾਸੀ ਹਮੇਸ਼ਾ ਸਾਥ ਦਿੰਦੇ ਰਹੇ ਨੇ ਔਰ ਮੈਂ ਆਸ ਕਰਦੀ ਆ ਕੋ ਵੀ ਦਿੰਦੇ ਰਹਿਣਗੇ ਜਮ ਜੇ ਮੈਂ ਪਹਿਲੇ ਸ਼ਾਰਟੇਜ ਵੀ ਕਈ ਵਾਰ ਦੇਖਣ ਕਈ ਵਾਰ ਕਿਤੇ ਜਿਆਦਾ ਵੱਡਾ ਹਾਦਸਾ ਹੋ ਜਾਂਦਾ ਤੇ ਫਾਇਰ ਬ੍ਰਿਗੇਡ ਦੀ ਸ਼ਾਰਟੇਜ ਵੀ ਜੋ ਹੋ ਜਾਂਦੀ ਸੀ ਪਰ ਹੁਣ ਤਿੰਨ ਗੱਡੀਆਂ ਹੋਰ ਸ਼ਾਮਿਲ ਹੋਈਆਂ ਨੇ ਤੇ ਹੁਣ ਇਹਨਾਂ ਦਾ ਕੋਈ ਕੁਝ ਵੀ ਦਿੱਕਤ ਪਰੇਸ਼ਾਨੀ ਫੇਸ ਨਹੀਂ ਕਰਨਾ ਪਰਮਾਤਮਾ ਕੀ ਅਰਦਾਸ ਕਰਦੇ ਆ ਕਿ ਖੁਦਾ ਨਾ ਖਾਸ ਇਸ ਤਰ੍ਹਾਂ ਦੀ ਪਰੇਸ਼ਾਨੀ ਪਰ ਜੀ ਆ ਵੀ ਜਾਂਦੀ ਹੈ ਤਾਂ ਜਿੰਨੀ ਮਸ਼ੀਨਰੀ ਪਹਿਲਾਂ ਅਵੇਲੇਬਲ ਆ 3 ਗੱਡੀਆਂ ਹੋਰ ਨਾਲ ਆਉਣ ਦੇ ਨਾਲ ਔਰ ਪਲੱਸ ਸਬਸਟੇਸ਼ਨਸ ਬਣਨ ਦੇ ਨਾਲ ਮੈਨੂੰ ਆਸ ਹੈ ਕਿ ਵੀ ਅਜੇ ਹੀ ਕਿਸੇ ਵੀ ਦਿੱਕਤ ਨੂੰ ਸੀ ਜਲਦੀ ਤਰੀਕੇ ਨਾਲ ਹੱਲ ਕਰ ਸਕਾਂਗੇ ਮੈਮ ਜਿਵੇਂ ਕਿ ਦੀਵਾਲੀ ਦਾ ਸੀਜ਼ਨ ਆਉਣ ਵਾਲਾ ਹੈ ਤੇ ਜੋ ਹੋਰ ਵੀ ਕਾਫੀ ਪੁਖਤਾ ਪ੍ਰਬੰਧ ਜੋ ਵੀ ਤੁਹਾਡੇ ਵੱਲੋਂ ਕੀਤੇ ਜਾ ਰਹੇ ਉਹਦਾ ਜ਼ਿਕਰ ਦੱਸ ਜੀ ਦੇਖੋ ਇੱਕ ਫੈਸਟਿਵ ਸੀਜ਼ਨ ਹੋਣ ਦੇ ਨਾਤੇ ਆਪਾਂ ਨੂੰ ਪਤਾ ਹੈ ਵੀ ਥੋੜਾ ਟ੍ਰੈਫਿਕ ਦਾ ਥੋੜਾ ਦਿੱਕਤ ਰਹਿੰਦੀ ਹੈ ਸੋ ਉਹਦੇ ਲਈ ਟ੍ਰੈਫਿਕ ਡਿਪਾਰਟਮੈਂਟ ਸਾਰਾ ਨਾਲ ਇਲਾਕੇ ਉਸ ਚੀਜ਼ ਨੂੰ ਰਿਜ਼ੋਲਵ ਕਰਾ ਰਹੇ ਹੈ ਟ੍ਰੈਫਿਕ ਪੁਲਿਸ ਹਰ ਜਗ੍ਹਾ ਤੈਨਾਤ ਹੈ ਇਸ ਤੋਂ ਇਲਾਵਾ ਜਿੱਥੇ ਵੀ ਪ੍ਰੀਕਾਸ਼ਨਸ ਯੂਜ਼ ਕਰਨੀਆਂ ਚਾਹੀਦੀਆਂ ਸੀਗੀਆਂ ਉਹ ਹਦਾਇਤਾਂ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ ਔਰ ਲਗਾਤਾਰ ਉਹਦੇ ਕੰਮ ਵੀ ਹੋ ਰਿਹਾ ਹੈ ਸੋ ਇਸ ਤੋਂ ਇਲਾਵਾ ਕੁਝ ਵੀ ਹੁੰਦਾ ਹੋਏਗਾ ਤਾਂ ਅਸੀਂ ਲਗਾਤਾਰ ਜਾਇਜ਼ਾ ਕਰਦੇ ਰਹਿਨੇ ਔਰ ਉਹਨਾਂ ਬੰਦੇ ਹੋਏ ਜਿਨ੍ਹਾਂ ਨੇ ਵੀ ਐਫੀਸ਼ੀਐਂਟਲੀ ਸਟੈਪਸ ਲਏ ਉਹਨਾਂ ਨੂੰ ਕਵਰ ਕਰਦੇ ਰਾਂਗੇ ਧੰਨਵਾਦ ਕਿ ਕਹਿੰਦਾ ਜੀ ਹੁਣ ਅੱਜ ਤਿੰਨ ਗੱਡੀਆਂ ਨੂੰ ਹਰੀ ਝੰਡੀ ਦਿੱਤੀ ਐ ਤੇ ਨਾਲ ਲਾਈਟ ਡੈਨਟ ਜੰਮ ਕੀਤਾ ਗਿਆ ਕਿਉਂਕਿ ਰਾਤ ਨੂੰ ਜਿਆਦਾ ਅੱਖ ਲੱਗਦੀ ਐ ਤੇ ਹਨੇਰਾ ਹੋ ਜਾਂਦਾ ਲਾਈਟ ਬੰਦ ਹੋ ਜਾਂਦੀ ਐ ਤੇ ਨਾਲ ਕਟਰ ਤੇ ਨਾਲ ਸੇਫਟੀ ਪੱਟਾਂ ਸਾਰਾ ਸਮਾਨ ਅੱਜ ਭਈਆ ਕਰਾਇਆ ਵਾ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਇਹੀ ਕਰਦਾ ਵੀ ਕੋਈ ਘਟਨਾ ਨਾ ਵਾਪਰੇ ਜੇ ਘਟਨਾ ਕੋਈ ਵਾਪਰਦੀ ਆ ਉਹਦੇ ਲਈ ਪੂਰਾ ਇੰਤਜ਼ਾਮ ਆ ਕਿਉਂਕਿ ਅਸੀਂ ਪਹਿਲਾਂ ਵੀ ਸਰਵੇ ਕੀਤਾ ਤੇ ਗੱਡੀਆਂ ਦਾ ਸਾਰਾ ਚੈੱਕਅਪ ਕੀਤਾ ਹੈ ਰੇਕ ਟੀ ਲੜਿੰਦੀ ਸਾਡੀ ਹਾਜ਼ਰ ਹੈ ਕਿਉਂਕਿ ਅੱਜ ਮੇਰੇ ਸਾਹਮਣੇ ਵੀ ਤਾਂ ਹੀ ਨਾਲ ਲੈ ਕੇ ਆਏ ਆ ਅਸੀਂ ਵੀ ਗੱਡੀਆਂ ਦਾ ਰਿਕਾਟਨ ਕਰੀਏ ਤੇ ਨਾਲੇ ਚੈੱਕ ਕਰੀਏ ਅਸੀਂ ਹੁਣ ਬਾਕੀ ਰਹਿੰਦਾ ਖੁੰਦਾ ਜੋ ਵੀ ਅਸੀਂ ਪੁੱਛਦੇ ਆ ਕੋਈ ਚੀਜ਼ ਦੀ ਇਹਨਾਂ ਨੂੰ ਕਮੀ ਹੋਊਗੀ ਉਹ ਅਸੀਂ ਮੁਹਈਆ ਕਰਾਂਗੇ ਸਰ ਤੁਹਾਡੇ ਵੱਲੋਂ ਇਦਾਂ ਦੇ ਕਈ ਪ੍ਰਾਨਿਕ ਗਏ ਜਿੱਤੇ ਜਾਂਦੇ ਨੇ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੀਦਾ ਲਾਸਟ ਵਿੱਚ ਮੈਸੇਜ ਦੇਖੋ ਜੀ ਸਭ ਤੋਂ ਵੱਡੀ ਗੱਲ ਹੈ ਮੇਰਾ ਵਾਰਡ ਆ ਲੋਕਲ ਅੱਡਾ ਸ਼ੁਰੂ ਤੋਂ ਜਦ ਪਹਿਲੀ ਵਾਰ ਰੁਕਾਟ ਹੋਇਆ ਉਦੋਂ ਵੀ ਮੇਰੇ ਉੱਥੋਂ ਹੀ ਹੋਇਆ ਸੀਗਾ ਤੇ ਅੱਜ ਵੀ ਗੱਡੀਆਂ ਦਾ ਰੁਕਾਟਨ ਕੀਤਾ ਮੇਅਰ ਸਾਹਿਬ ਤੇ ਮੈਂ ਅਸੀਂ ਫਾਈਵ ਗੇਟ ਦੇ ਕੰਮ ਅਸੀਂ ਕਰਦੇ ਹਾਂ ਗੈਰਗੈਲੀ ਨਹੀਂ ਬਰਤਨ ਨੂੰ ਜਾਨੀ ਤਾਂ ਕਿ ਕੋਈ ਘਟਨਾ ਨਾ ਵਾਪਰੇ ਅਸੀਂ ਪਹਿਲ ਦੇ ਆਧਾਰ ਤੇ ਫਾਈਵ ਗੇਟ ਨੂੰ ਬਹੁਤ ਮਹੱਤਵ ਦਿੰਦੇ ਹਾਂ ਕਿਉਂਕਿ ਜੋਖਮ ਭਰਿਆ ਬੰਦਿਆਂ ਦੀ ਵੀ ਜਾਨ ਦੀ ਰੱਖਿਆ ਕਰਨੀ ਹੈ ਸਾਰਾ ਕੁਝ ਕਰਨਾ ਇਸ ਕਰਕੇ ਅਸੀਂ ਫਾਈਵ ਜਿਆਦਾ ਧਿਆਨ ਦਿੰਦੇ ਹਾਂ ਬ੍ਰਿਟੈਂਡੀ ਦੇ ਕੇ ਮੀਰ ਸਾਹਿਬ ਵੱਲੋਂ ਅੱਜ ਤਿੰਨ ਗੱਡੀਆਂ ਨੂੰ ਰਵਾਨਾ ਕੀਤਾ ਗਿਆ ਹਾਂਜੀ ਤਿੰਨ ਗੱਡੀਆਂ ਨੇ ਇੱਕ ਤਾਂ ਮਲਟੀ ਪਰਪਸ ਫਾਇਰ ਐਂਡਰ ਹੈ ਉਸ ਤੋਂ ਇਲਾਵਾ ਇੱਕ ਮਿੰਨੀ ਫਾਇਰ ਐਂਡਰ ਤੰਗ ਗਲੀਆਂ ਵਾਸਤੇ ਇੱਕ ਵਾਟਰ ਮਿਸਟ ਕਮ ਰਿਸਕਿਊ ਫਾਇਰ ਐਂਡਰ ਹੈ ਜੀ ਤਿੰਨ ਗੱਡੀਆਂ ਨੂੰ ਅੱਜ ਰਵਾਨਾ ਕੀਤਾ ਗਿਆ ਹੋਰ ਨਾਲ ਇਕੁਪਮੈਂਟ ਜਿਵੇਂ ਲਾਈਟਸ ਆਈਆਂ ਨੇ ਫਾਇਰਮੈਨ ਲਈ ਡਾਂਗਰੀਜ਼ ਆਈਆਂ ਨੇ ਫਾਇਰ ਫਾਇਰ ਕਾਲ ਤੇ ਪਾਉਣ ਵਾਸਤੇ ਇਸ ਤੋਂ ਇਲਾਵਾ ਕਟਰ ਵਿਦ ਸਪਰੇਡਰ ਸਾਡੇ ਕੋਲੇ ਪੰਜ ਆਏ ਨੇ ਉਹ ਆਮਣੇ ਦੇ ਦਿੱਤੇ ਸਰ ਕਿੰਨਾ ਮੈਨਰ ਆ ਇੱਕ ਡੀਡੀ ਕਿਟ ਹੈ ਹਾਂ ਸੌਰੀ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਇੱਕ ਡੀਡੀ ਕਿਟ ਹੈ ਕੋਈ ਬਾਡੀ ਨੂੰ ਸਰਚ ਕਰਨ ਵਾਸਤੇ ਕੋਈ ਬਿਲਡਿੰਗ ਕਲੈਪਸ ਹੋ ਜਾਂਦੀ ਹੈ ਕੋਈ ਬੰਦੇ ਵਿੱਚ ਆ ਜਾਂਦੇ ਉਹਦੀ ਬਾਡੀ ਨੂੰ ਸਰਚ ਕਰਨ ਵਾਸਤੇ ਸਰ ਜੀ ਮੈਂ ਦੀਵਾਲੀ ਆ ਰਹੀ ਹੈ ਉਹਦੇ ਨੇ ਲੋਕਾਂ ਨੂੰ ਕਿਹੜੇ ਕਿਹੜੇ ਪ੍ਰੀਕਾਉਸ਼ਨਸ ਕਰਨੇ ਕਿਹਾਣਾ ਚਾਹੀਦਾ ਦੀਵਾਲੀ ਆ ਰਹੀ ਹੈ ਮੈਮ ਇੱਕ ਤਾਂ ਸਭ ਤੋਂ ਪਹਿਲਾਂ ਤਾਂ ਘਟਨਾਵਾਂ ਤਾਂ ਹੁੰਦੀਆਂ ਹੀ ਹੁੰਦੀਆਂ ਨੇ ਦੀਵਾਲੀ ਤੇ ਇਹਨੂੰ ਡਿਜਾਸਟਰ ਨੂੰ ਜਾਂ ਇਹਨਾਂ ਨੂੰ ਆਪਾਂ ਜਿਹੜੀਆਂ ਨੇਚਰਲ ਅੱਗਾਂ ਲੱਗਦੀਆਂ ਇਹਨਾਂ ਨੂੰ ਰੋਕ ਨਹੀਂ ਸਕਦੇਗੇ ਲੋਕਾਂ ਨੂੰ ਸਾਡੀ ਅਪੀਲ ਹੈ ਇੱਕ ਤਾਂ ਸਾਨੂੰ ਫਾਇਰ ਦੀਆਂ ਗੱਡੀਆਂ ਸਾਡੀਆਂ ਹੈਵੀ ਗੱਡੀਆਂ ਹੁੰਦੀਆਂ ਇਹਨਾਂ ਨੂੰ ਰਸਤਾ ਜਲਦੀ ਤੋਂ ਜਲਦੀ ਜਿੰਨਾ ਹੋ ਸਕੇ ਸਾਈਡ ਤੇ ਗੱਡੀ ਲਾ ਕੇ ਦਿੱਤਾ ਜਾਵੇ 2 ਨੰਬਰ ਤੇ ਆਮ ਲੋਕਾਂ ਨੂੰ ਅਪੀਲ ਹੈਗੀ ਹੈ ਵੀ ਆਪਣੇ ਸੂਤੀ ਕੱਪੜੇ ਪਾ ਕੇ ਪਟਾਕੇ ਚਲਾਏ ਜਾਣ ਨਾਈ ਲੌਨ ਦੇ ਕੱਪੜਿਆਂ ਤੋਂ ਪਰਹੇਜ਼ ਕੀਤਾ ਜਾਵੇ ਫਿਰ ਸਾਡੀਆਂ ਛੱਤਾਂ ਤੇ ਬਹੁਤ ਵੇਸਟ ਮਟੀਰੀਅਲ ਪਿਆ ਹੁੰਦਾ ਉਹਨਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਹਟਾ ਲੈਣਾ ਚਾਹੀਦਾ ਉਸ ਤੋਂ ਇਲਾਵਾ ਜਿਹੜੇ ਨੇੜੇ ਦੇ ਫਾਇਰ ਸਟੇਸ਼ਨ ਨੇ ਸਾਡੇ ਸੱਤ ਫਾਇਰ ਸਟੇਸ਼ਨ ਇਸ ਟਾਈਮ ਚੱਲ ਰਹੇ ਨੇ ਨੇੜੇ ਦੇ ਫਾਇਰ ਸਟੇਸ਼ਨ ਤੇ ਲਾਹ ਦਿੱਤੀ ਜਾਵੇ ਤਾਂ ਜੋ ਫਾਇਰ ਫਾਇਰ ਜਿਹੜੀਆਂ ਗੱਡੀਆਂ ਜਿਹੜੀਆਂ ਪਹੁੰਚਣੀਆਂ ਉਹਨਾਂ ਦਾ ਰਿਸਪੌਂਸ ਟਾਈਮ ਘੱਟ ਹੋ ਜਾਵੇ ਸਰ ਜਨਤਾ ਨੂੰ ਨੰਬਰ ਦੱਸ ਦਿਓ ਕਿ ਅਗਰ ਐਮਰਜੈਂਸੀ ਹੋਵੇ ਤਾਂ ਕਿ ਨੰਬਰ ਮੈਂ ਤੁਹਾਨੂੰ ਸਟਾਫ ਵਾਲੇ ਦੱਸ ਦਿੰਦੇ ਆ 101 ਨੰਬਰ ਹੈ ਸਾਡਾ 27 43 111 ਇਹ ਸਾਡੇ ਸੈਂਟਰਲ ਫਾਇਰ ਸਟੇਸ਼ਨ ਦਾ ਨੰਬਰ ਹੈ ਤੇ ਇੱਥੇ ਜਦੋਂ ਮਰਜ਼ੀ ਕਾਲ ਕਰ ਸਕਦੇ ਆ 24 ਆਵਰ ਇੱਥੇ ਸਾਡੇ ਫਾਇਰ ਫਾਈਟਰ ਹੁੰਦੇ ਆ ਠੀਕ ਹੈ ਥੈਂਕ ਯੂ